ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਮੀਂਹ ਮੌਸਮ ਹੋ ਗਿਆ ਖਰਾਬ ਬਹੁਤ ਜ਼ਿਆਦੇ। ਬਾਕੀ ਅਮਨਦੀਪ ਬਾਈ ਸਾਨੂੰ ਅੱਜ, ਹੋਰ ਬਾਈ ਜੀ, ਬਾਈ ਨੇ ਸਾਡੇ ਦਿਲ ਲਵਾਇਆ, ਰੌਣਕ ਮੇਲਾ ਲੱਗਿਆ ਪਿਆ ਵੀ ਸਾਨੂੰ।
ਬਹੁਤ ਵਧੀਆ।
ਬਾਈ ਅੱਜ ਕਹਿੰਦਾ ਵੀ ਬਾਰਿਸ਼ ਹੁੰਦੀ ਪਈ ਆ, ਹੁਣ ਵੀ ਬਾਈ ਮੇ ਫੇਰ ਮੀਂਹ ਪੈਣ ਲੱਗ ਗਿਆ। ਅਮਨਦੀਪ ਬਾਈ, ਹਰ ਸਾਲ ਸੀਜ਼ਨ ਇੱਕਣੇ ਹੁੰਦਾ ਕਿ ਐਤਕੀ ਹੋਣ ਲੱਗਿਆ?
ਹੂੰ। ਨਹੀਂ, ਐਤਕੀ ਹੋਣ ਲੱਗਿਆ, ਵਿੱਚ ਵਿੱਚ ਹੋ ਜਾਂਦਾ ਕਈ ਵਾਰ, ਲੇਕਿਨ ਹੁਣ ਜ਼ਿਆਦਾ ਹੀ ਹੋਣ ਲੱਗਿਆ।
ਬਾਈ ਸਾਨੂੰ ਅੱਜ ਬਾਰਡਰ ਤੇ ਲੈ ਕੇ ਆਇਆ। ਕਿਹੜਾ ਬਾਰਡਰ ਪੈਂਦਾ ਵੀਰੇ ਇਹ?
ਇਹ ਵੀਰੇ ਸੁਚੇਤਗੜ੍ਹ ਬਾਰਡਰ ਹੈ, ਆਫਟਰੀ ਪੋਸਟ।
ਸੁਚੇਤਗੜ੍ਹ, ਸੁਚੇਤਗੜ੍ਹ ਬਾਰਡਰ ਆ ਬਾਈ।
ਹਾਂਜੀ, ਸੁਚੇਤਗੜ੍ਹ।
ਅੰਦਰ ਥੋੜੀ ਵੀਡੀਓ ਦਾ ਅਲਾਉਡ ਨਹੀਂ ਹੈਗਾ, ਜਿੱਥੇ ਮੰਨ ਲਓ ਅਸੀਂ ਘੁੰਮੇ ਆਏ ਅੰਦਰ, ਪਰ ਉੱਥੇ ਵੀਡੀਓ ਅਲਾਉਡ ਨਹੀਂ, ਇੱਥੇ ਤੋਂ ਵੀਡੀਓ ਅਲਾਉਡ ਆ। ਇਹ ਤੁਹਾਨੂੰ ਜਿੰਨਾ ਕੁ ਨਾ ਦਿਖਿਆ ਦਿਖਾਵਾਂਗੇ। ਬਾਕੀ ਦੇਖ ਕੇ ਆਇਆ ਨਾ, ਪਾਕਿਸਤਾਨ ਵਾਲਿਆਂ ਦੀ ਕਣਕ ਵੀ ਦੇਖੀ ਤਾਂ ਉਹਨਾਂ ਦੇ ਖੇਤ ਵੀ ਦੇਖ ਕੇ ਆਇਆ ਪਰੇ, ਪਰ ਉੱਥੇ ਵੀਡੀਓ ਨਹੀਂ ਅਲਾਉਡ ਹੈਗੀ ਹੈ ਨਾ ਵੀਰੇ।
ਹਾਂ, ਵੀਡੀਓ ਨਹੀਂ।
ਬਾਕੀ ਆਹ ਆਪਣੀ ਤਾਰ ਲੱਗੀ ਹੋਈ, ਜਿਹੜੀ ਜ਼ੀਰੋ ਲਾਈਨ ਕਹਿ ਦਿੰਦੇ ਆਪਾਂ ਹਨਾ, ਆਹ ਲੱਗੀ ਹੋਈ ਇਹਦੇ ਨਾਲ। ਬੜਾ ਅੰਦਰ ਬਾਈ ਦੇਖ ਕੇ ਆਨੰਦ ਆਇਆ ਹਨਾ ਯਾਰ। ਆਪਾਂ ਨਹੀਂ ਹਾਂ ਆਪਣਾ ਦਿਖਾਉਨੇ ਆ ਵੀ।
ਇਹ ਆਪਣਾ ਸਮਾਰਟ ਫਲੈਗ ਹੈ ਜੀ, ਸਮਾਰਟ ਫਲੈਗ।
ਬਾਕੀ ਆਹ ਜ਼ੀਰੋ ਲਾਈਨ ਲੱਗੀ ਹੋਈ ਆ, ਜਿਹੜੀ ਆਪਣੀ ਜ਼ੀਰੋ ਤਾਰ ਕਹਿੰਦੇ ਨੇ ਜਿਹਨੂੰ ਨਾ ਆਪਾਂ ਵੀ ਆਪਣੀ ਕੰਡਾ ਤਾਰ ਲੱਗੀ ਹੋਈ ਆ, ਆਹ ਲੱਗੀ ਹੋਈ ਹੈ ਜੀ ਉਹ। ਇਹ ਬਾਈ ਲੱਗੀ ਹੋਈ ਆ ਤਾਰ, ਬਿਲਕੁਲ ਜ਼ੀਰੋ ਲਾਈਨ ਤੇ ਖੜੇ ਆ ਇਸ ਟਾਈਮ। ਆਹ ਆਪਣਾ ਲੱਗਿਆ ਹੋਇਆ ਤਿਰੰਗਾ। ਬਾਕੀ ਇੱਧਰ ਜਿਹੜਾ ਆਪਣੇ ਪਾਕਿਸਤਾਨ ਦੇ ਵਿੱਚ ਆਪਣੇ ਰਹਿ ਗਏ ਆ ਨਾ, ਮੰਨ ਲਓ ਸਿਆਲਕੋਟ ਲਾਹੌਰ ਇੱਕ ਸੌ ਇਕਤਾਲੀ ਕਿਲੋਮੀਟਰ, ਸਿਆਲਕੋਟ ਗਿਆਰਾਂ ਕਿਲੋਮੀਟਰ। ਇਹ ਲੱਗੀ ਹੋਈ ਹੈ ਜ਼ੀਰੋ ਲਾਈਨ, ਜ਼ੀਰੋ ਕੰਡਾ ਤਾਰ ਜਿਹਨੂੰ ਕਹਿ ਦਿੰਦੇ ਆਪਾਂ ਹਨਾ। ਬਾਕੀ ਇਹਦੇ ਅੰਦਰ ਵੀਡੀਓ ਅਲਾਉਡ ਨਹੀਂ ਤੇ ਅੰਦਰ ਬਿਲਕੁਲ ਜਮੀ ਗੇਟ ਤੇ ਹੀ ਕਰਕੇ ਆਏ ਆ, ਪਛ ਦੇਖ ਕੇ ਆਏ ਆ। ਬਾਕੀ ਇੱਧਰ ਕੰਮ ਕਾਰ ਚੱਲੀ ਜਾਂਦੇ ਆ ਹਨਾ ਬਾਈ। ਆਪਾਂ ਕਹਿ ਦਿੰਦੇ ਆ ਵੀ ਆ ਨਾ ਫੌਜੀ ਆ, ਨਜ਼ਾਰੇ ਲੈਂਦੇ ਆ ਫੌਜ ਦੇ ਵਿੱਚ, ਪਰ ਅਮਨਦੀਪ ਬਾਈ ਬੜਾ ਔਖਾ ਹੈ ਨਾ, ਬੜੀ ਸਖਤ ਡਿਊਟੀ ਆ।
ਬਹੁਤ ਔਖਾ ਹੈ ਜੀ, ਬਹੁਤ ਔਖਾ ਹੈ। ਦੇਖੋ ਜੀ, ਆਪਣੇ ਡਿਊਟੀ ਬਾਰਿਸ਼ 'ਚ ਵੀ ਖੜੇ ਆ ਜਵਾਨ ਆਪਣੇ ਬਾਰਡਰ ਤੇ।
ਹਾਂ ਦੇਖ ਲਾ ਕਿੰਨੀ ਮੀਂਹ ਬਾਰਿਸ਼ ਦੇ ਵਿੱਚ ਵੀ ਬਾਈ ਉਹ ਗੇਟ ਤੇ, ਮੇਨ ਗੇਟ ਤੇ ਉੱਥੇ ਵੀ ਐਂਟਰੀ ਪੱਕੀ, ਇੱਥੇ ਵੀ ਆ। ਉਹ ਦੇਖ ਲਓ ਬਾਈ, ਪੂਰੇ ਡਟੇ ਹਨਾ, ਡਟ ਕੇ ਖੜਨਾ ਪੈਂਦਾ ਵੀ ਕਹਿ ਦੇਣਾ ਸੌਖਾ ਹੈ ਉਹ। ਬਾਕੀ ਉਹ ਲਿਖਿਆ ਹੈ ਨਾ ਵੀ ਬਾਰਡਰ ਸੌ ਮੀਟਰ
ਹਾਂ, ਇੰਟਰਨੈਸ਼ਨਲ ਬਾਰਡਰ
ਜਿਹੜਾ ਅੰਦਰ ਨਾ ਗੇਟ ਆ, ਉਹਨਾਂ ਦਾ ਗੇਟ ਆ, ਆਪਣਾ ਗੇਟ ਆ, ਥੋੜਾ ਹੀ ਫਰਕ ਆ ਬਸ, ਜ਼ਿਆਦਾ ਨਹੀਂ ਹੈਗਾ। ਬਾਕੀ ਬਈ ਰੌਣਕ ਜਾਂ ਏਰੀਆ ਰੌਣਕੀ ਜਾਂ ਵਧੀਆ ਘੈਂਟ ਲੱਗਦਾ। ਇੱਧਰ ਬਾਰਿਸ਼ ਵੀ ਬਹੁਤ ਆਉਣ ਲੱਗ ਗਈ ਬਾਈ, ਕੰਮ ਅੱਜ ਤਾਂ ਮੈਨੂੰ ਲੱਗਦਾ ਨਹੀਂ ਵੀ ਚੱਲੂ।
ਇੱਕ ਤਾਂ ਆਪਣੇ ਆ ਬਾਈ ਜੀ ਮਿਲੇ,
ਇਹ ਬਾਈ ਆਪਣਾ ਗੁਰਦਾਸਪੁਰ ਤੋਂ ਆ, ਵੀਡੀਓ ਦੇਖਦਾ ਬਾਈ, ਆਹ ਆਰਮੀ ਵਾਲੇ ਵੀ ਆਪਣੀ ਵੀਡੀਓ ਦੇਖਦੇ ਆ ਮਨਦੀਪ ਬਾਈ ਹੈ। ਹੋਰ ਭਾਜੀ ਕਿੱਦਾਂ ਹੈਂ?
ਬਹੁਤ ਵਧੀਆ, ਅੱਛਾ welcome ਕੀਤਾ ਵੀਰ ਨੇ ਸਾਡਾ।
ਹਾਂ ਵਧੀਆ ਬਾਈ ਨੇ ਸਾਨੂੰ। ਹੋਰ ਭਾਈ ਕਿਹੜਾ ਏਰੀਆ ਆਪਣਾ?
ਮੇਰਾ ਵੀਰੇ ਗੁਰਦਾਸਪੁਰ ਆਇਆ।
ਗੁਰਦਾਸਪੁਰ।
ਹਾਂਜੀ ਹਾਂਜੀ।
ਤੁਹਾਡੇ ਕਿ ਯਾਰ ਫੌਜੀ ਆ ਉੱਥੇ, ਮੇਰਾ ਬਹੁਤ ਜਾਣ ਮਿੱਤਰ ਆ ਬੰਦਾ, ਉਹ ਵੀ ਫੌਜ 'ਚ ਆ, ਬਹੁਤ ਮਸ਼ੀਨਾਂ ਮਸ਼ੂਨਾਂ ਰੱਖੀਆਂ ਹੋਈਆਂ ਨੇ ਵੀ ਆਪਣੀ ਮਦਦ ਬਹੁਤ ਕਰੀ ਉਹਨੇ ਪਿਛਲੇ ਪਿਛਲੇ ਸਾਲ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਵੀਰੇ।
ਹੋ ਸਕਦਾ ਤੈਨੂੰ ਵੀਡੀਓ ਦੇਖ ਕੇ ਤੈਨੂੰ ਪਛਾਣ ਲਵੇ ਉਹ।
ਹਾਂਜੀ ਹਾਂਜੀ।
ਹੋਰ ਵੀਰੇ ਵਧੀਆ ਲੈਂਦੇ ਹੋ ਨਜ਼ਾਰੇ?
ਵਧੀਆ ਵੀਰੇ, ਵਧੀਆ। ਬਹੁਤ ਵਧੀਆ ਨਜ਼ਾਰੇ ਵੀਰੇ। ਚਲੋ ਆ ਜਾਓ ਫਿਰ, ਚਾਹ ਪਾਣੀ ਪਿਆ ਦੇ ਤੁਹਾਨੂੰ।
ਨਹੀਂ ਪੀਨੇ ਪੀਨੇ ਆ ਗਏ ਆ ਗਏ।
ਠੀਕ ਆ, ਆ ਜਾਓ।
ਬਾਕੀ ਬਾਈ ਚਾਹ ਪਾਣੀ ਬਾਈ ਕਹਿੰਦਾ ਪਿਲਾਉਂਦੇ ਆ, ਪੀ ਕੇ ਜਾਂਦੇ ਆ ਅੱਜ ਫੌਜੀਆਂ ਦੀ ਚਾਹ ਵੀ।
ਵਧੀਆ ਹਨਾ। ਅਮਨਦੀਪ ਬਾਈ ਪਹਿਲੀ ਵਾਰੀ ਆਏ, ਤੁਸੀਂ ਤਾਂ ਆਉਂਦੇ ਰਹਿੰਦੇ ਹੋਣੇ ਹਨਾ?
ਅਸੀਂ ਤਾਂ ਆਉਂਦੇ ਰਹਿੰਦੇ ਬਿਲਕੁਲ, ਅਸੀਂ ਤਾਂ ਭਾਜੀ ਕਾਫੀ ਦਸ ਸਾਲ ਤੋਂ ਆਉਂਦੇ ਆ ਜੀ।
ਅੱਛਾ, ਆ ਚੱਕਰ ਲੱਗਦਾ ਰਹਿੰਦਾ ਉਰੇ।
ਹਾਂਜੀ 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 ਜਿੱਦਾਂ ਤੁਹਾਡੇ ਜਾਂ ਕੋਈ ਵੀਰ ਆ ਜਾਏ ਜਾਂ ਕੋਈ ਗੈਸਟ ਕੋਈ ਅੱਗੋਂ ਪਿੱਛੋਂ ਆ ਜਾਣ ਤਾਂ ਫਿਰ ਆਪਾਂ ਆਈਦਾ ਬਾਰਡਰ ਦੇਖਣ।
ਠੀਕ ਹੈ, ਠੀਕ ਹੈ। ਚਲੋ ਚੱਲਦੇ ਆ ਬਾਈ ਫਿਰ। ਹੁਣ ਦਿਖਾਤਾ ਤੁਹਾਨੂੰ ਅੱਜ ਦਾ ਬਾਰਡਰ ਹਨਾ ਏਰੀਆ ਜਿਹੜਾ। ਬਾਕੀ ਉਹ ਲ- ਆਪਣੇ ਜਿਹੜੇ ਪਾਕਿਸਤਾਨ ਵਾਲੇ ਪਿੰਡਾਂ, ਸਿਆਲਕੋਟ, ਲਾਹੌਰ ਇੱਕ ਸੌ ਇਕਤਾਲੀ ਕਿਲੋਮੀਟਰ। ਬਾਕੀ ਅੰਦਰ ਦੀ ਇਜਾਜ਼ਤ ਇਹ ਹੈ ਨਹੀਂ, ਇੱਥੇ ਤੱਕ ਦੀ। ਮੈਂ ਲਾਇਆ ਤਾਂ ਅਮਨਦੀਪ ਵੀਰੇ ਵੀ ਸਲਾਹ ਮੈਂ ਉੱਧਰ ਜਾਣ ਦਾ, ਬਾਕੀ ਹੁਣ ਕਰਾਂਗੇ ਦੇਖ ਕੇ ਫੇਰ ਪ੍ਰੋਡਕਟ ਕਰਾਂਗੇ।
ਹਾਂਜੀ ਜੀ ਜੀ
ਜਦੋਂ ਆਪਣੇ YouTube ਕਨੀ ਤੇ ਆਪਾਂ ਨੂੰ ਮਿਲ ਜਵੇ ਉਹ ਵੀਜ਼ਾ ਮਿਲਦਾ ਨਾ ਅੰਦਰ ਜਾਣ ਦਾ, ਵੀ ਘੁੰਮ ਕੇ ਆਵਾਂਗੇ ਫਿਰ ਉੱਧਰ, ਸਾਰਾ ਐਨ ਖੇਤੀਬਾੜੀ ਦਿਖਾ ਕੇ ਆਉਂਗਾ ਉੱਧਰ, ਕਮੈਨਾਂ ਵਾਲਾ ਕਮੂਨਾਂ ਵਾਲਾ ਸਿਸਟਮ।
ਜੀ ਹਾਂਜੀ ਹਾਂਜੀ ਠੀਕ ਹੈ ਜੀ ਜੀ ਇੱਕ ਭਾਜੀ ਸ਼ਨੀਵਾਰ ਔਰ ਐਤਵਾਰ ਪਰੇਡ ਹੁੰਦੀ ਹੈ ਜੀ ਸ਼ਾਮ ਨੂੰ।
ਚੱਲੀਏ ਜੀ ਫਿਰ। ਉਰੇ ਇੱਥੇ ਪਰੇਡ ਪਰੇਡ ਸ਼ਨੀਵਾਰ ਐਤਵਾਰ ਹੁੰਦੀ ਆ ਹੈਂ।
ਹਾਂਜੀ ਹਾਂਜੀ ਹਾਂ, ਜਿੱਦਾਂ ਆਪਾਂ ਵਿਹਲੇ ਹੋਵਾਂਗੇ ਨਾ ਜ਼ਰੂਰ।
ਜ਼ਰੂਰ ਜੀ ਜ਼ਰੂਰ। ਇੱਥੇ ਬਾਈ ਪਰੇਡ ਹੁੰਦੀ ਆ, ਦੇਖ ਕੇ ਜਾਣੀ ਆ ਅਮਨਦੀਪ ਬਾਈ ਉੱਪਰ ਉਹ ਵੀ।
ਜ਼ਰੂਰ ਜ਼ਰੂਰ ਭਾਜੀ ਜ਼ਰੂਰ।
ਪਹਿਲੀ ਵਾਰੀ ਬਾਈ ਬਾਰਡਰ ਤੇ ਆਏ ਆ, ਉਹ ਵੀ ਅਮਨਦੀਪ ਬਾਈ ਦੀ ਕਿਰਪਾ ਹੈ, ਜਿਹੜੇ ਜਿਹੜਾ ਸਾਨੂੰ ਇਹਨੇ ਦਿਖਾਤਾ ਹਨਾ।
ਨਹੀਂ ਭਾਜੀ ਨਹੀਂ, ਏਦਾਂ ਦੀ ਕੋਈ ਗੱਲ ਨਹੀਂ।
ਨਹੀਂ ਤਾਂ ਨਾਲੇ ਆਪਣਾ ਵਾਹਗਾ ਬਾਰਡਰ ਅੰਮ੍ਰਿਤਸਰ ਤੋਂ ਮੁੜ ਜੀਦਾ ਬਾਈ ਦਰਸ਼ਨ ਕਰਕੇ।
ਅੱਛਾ,
ਲੈ ਕਿੰਨੀ ਵਾਰੀ ਘਰਦਿਆਂ ਨੇ ਵੀ ਕਿਹਾ ਵੀ ਚੱਲ ਆਪਾਂ ਨਾ।
ਮੈਂ ਭਾਜੀ ਇੱਕ ਇੱਕ ਵਾਰ ਗਿਆ ਮੈਂ ਉੱਥੇ ਆਪਣੇ ਬਾਘਾ ਬਾਰਡਰ।
ਅੱਛਾ ਜੀ, ਲੈ ਤੁਸੀਂ ਜੰਮੂ ਤੇ ਵਾਹਗਾ ਬਾਰਡਰ ਜਾਇਆ, ਅਸੀਂ ਪੰਜਾਬ ਦੇ ਵਾਹਗਾ ਬਾਰਡਰ ਨਹੀਂ ਗਏ ਕਦੇ।
ਹਾਂਜੀ ਹਾਂਜੀ ਜੀ ਜੀ ਚਲੋ ਹਾਂਜੀ
ਚੱਲੀਏ ਜੀ ਫਿਰ। ਚਲੋ ਬਾਈ ਚਾਹ ਪੀ ਕੇ ਨਾ ਮੈਂ ਆਪਣੇ ਚੱਲਦੇ ਆਂ, ਦਿਖਾਵਾਂਗੇ ਫਿਰ ਤੁਹਾਨੂੰ। ਬਾਹਰ ਆ ਗਏ ਪੋਸਟ ਤੋਂ, ਦੇਖ ਕੇ ਨਾ ਬਾਰਡਰ ਤੇ ਘੁੰਮ ਘੁਮਾ ਕੇ ਬਾਈ ਇੱਧਰ ਦੇਖਣ ਆਏ ਤੇ ਕਣਕ, ਉਹ ਸਾਹਮਣੇ ਦੇਖੋ ਏਰੀਆ ਹਨਾ, ਬਾਰਡਰ ਏਰੀਆ ਵਾਲਾ, ਤਾਰ ਦੇ ਵਿੱਚ ਜਿਹੜੀ ਕਣਕ ਆ। ਤੇ ਅਮਨਦੀਪ ਬਾਈ ਆਪਣਾ ਕਹਿੰਦਾ ਵੀ ਇੱਧਰ ਤੱਕਰ ਮਸ਼ੀਨਾਂ ਆਉਣੀਆਂ ਨਾ। ਦੇਖੋ ਬਈ ਕਿੰਨਾ ਏਰੀਆ ਖੁੱਲਾ। ਬਾਕੀ ਮੌਸਮ ਅੱਜ ਠੰਡ ਲੱਗਦੀ ਪਈ ਹੈ ਬਾਈ, ਧੂੜ ਕੱਢੀ ਪਈ ਹੈ। ਇੱਕ ਹੋਰ ਦੇਖੋ ਬਾਈ, ਮਾਂ ਕਿਤੇ ਸੌਂਫ ਨਾ ਇਹ ਲਾਈ ਹੋਈ ਆ, ਪਰ ਲਾਈ ਹੋਈ ਨਹੀਂ ਹੈਗੀ ਇਹ। ਇਹ ਕਹਿੰਦਾ ਆਪੇ ਸੜਕ ਦੇ ਦੁਆਲੇ ਹਨਾ ਸੌਂਫ ਜੰਮੂ ਦੇ ਵਿੱਚ ਆਪੇ ਹੋ ਜਾਂਦੀ ਆ। ਉਹ ਦੇਖੋ ਕਿੰਨੀ ਲੱਗੀ ਹੋਈ ਉੱਧਰ, ਦੇਖੋ ਸੜਕਾਂ ਦੇ ਚਾਰੇ ਦੁਆਰੇ। ਬਾਕੀ ਏਰੀਆ ਬੜਾ ਖੜਾ ਕਣਕ ਦਾ ਹੈ। ਅਮਨਦੀਪ ਬਾਈ, ਜਿਹੜੀ ਜੇ ਵਿੱਚ ਕਣਕ ਤਾਰ ਦੇ ਫੇਰ ਮਸ਼ੀਨਾਂ ਹੀ ਵੱਢ ਕੇ ਜਾਂਦੀ ਆਪਣੇ ਵਾਲੀਆਂ ਹੀ।
ਹਾਂਜੀ ਹਾਂਜੀ ਕਿਹੜੀ ਆ ਤਾਰ ਦੇ ਵਿੱਚ? ਹਾਂਜੀ ਹਾਂਜੀ
ਕਰੀ ਕੋਸ਼ਿਸ਼ ਆਪਾਂ ਆਪਣਾ ਦੇਖੀ ਹੀ ਆਪਣਾ ਲੋਟਾਂ ਦਾ, ਆਪਾਂ ਵੱਢ ਕੇ ਜਾਵਾਂਗੇ।
ਹੁੰਦੀ ਵੀ ਹਾਲੈਂਡ ਆਉਂਦੀ ਹੈ ਜੀ ਅੰਦਰੋਂ ਪੁਰਾਣੀ ਆ।
ਹਾਂ, ਉਹਨਾਂ ਦੀਆਂ ਵੀ ਆਉਂਦੀਆਂ ਹਨਾ। ਜਿਵੇਂ ਬਾਈ ਦੱਸਦਾ ਤਾਂ ਕਹਿੰਦਾ ਆਪਣੇ ਵਾਲੀ ਨਾਭੇ ਤੇ ਆਈ ਤੀ ਮਸ਼ੀਨ, ਉਹ ਫਸ ਗਈ ਤੀ, ਉਹਨਾਂ ਵਾਲੀ ਕਹਿੰਦਾ ਨਿਊ ਹਾਲੈਂਡ ਭੱਜੀ ਫਿਰੀ ਗਈ।
ਭਾਜੀ ਐਕਚੁਅਲੀ ਫਿਰ ਇੰਪੋਰਟ ਕਰਵਾਉਂਦੇ ਨਾ ਬਾਹਰੋਂ, ਜਿਹੜੀਆਂ ਸੈਕਿੰਡ ਹੈਂਡ ਹੁੰਦੀਆਂ ਨੇ, ਮੈਨੂਫੈਕਚਰਿੰਗ ਹੈ ਨਹੀਂ ਉੱਧਰ, ਇਸ ਕਰਕੇ।
ਹੂੰ, ਸਹੀ ਗੱਲ ਆ। ਹਾਂਜੀ, ਇਹ ਤਾਂ ਗੱਲ ਹੈ। ਚੱਲੀਏ ਫਿਰ ਵੀਰੇ ਹੁਣ।
ਚਲੋ ਜੀ ਬਿਲਕੁਲ।
ਚਲੋ ਬਾਈ ਦਿਖਾਉਣਾ ਤੁਹਾਨੂੰ ਅੱਗੇ ਤੋਂ ਏਰੀਆ।
ਠੰਡ ਠੰਡ ਲੱਗ ਰਹੀ ਭਾਜੀ।
ਹਾਂ, ਠੰਡ ਹੋ ਗਈ ਅੱਜ, ਮੀਂਹ ਬੜਾ, ਸਾਰੇ ਮੀਂਹ ਪੈਂਦਾ, ਪੰਜਾਬ 'ਚ ਵੀ ਪੈਂਦਾ ਇਹ। ਚਲੋ ਚੱਲਦੇ ਆਂ ਫਿਰ ਅੱਡੇ ਤੇ ਹੁਣ, ਨਾਲੇ ਦਿਖਾਉਣਾ ਤੁਹਾਨੂੰ ਏਰੀਆ ਬਾਈ ਜੰਮੂ ਦਾ। ਕਣਕ ਅਜੇ ਬੜੀ ਖੜੀ ਆ, ਪਰ ਹੁਣ ਮੌਸਮ ਜਿਹੜਾ ਖਰਾਬ ਹੋਣ ਕਰਕੇ ਅੱਜ ਦੀ ਦਿਹਾੜੀ ਕੰਮ ਪਿੱਛੇ ਪੈ ਜਾਣਾ ਹਨਾ, ਬਹੁਤ ਫਰਕ ਪੈ ਜਾਣਾ ਅਮਨਦੀਪ ਬਾਈ ਇਹਦੇ ਨਾਲ। ਹਾਂ,
ਬਿਲਕੁਲ।
ਬੜਾ ਵਧੀਆ ਲੱਗਿਆ ਬਾਈ ਬਾਰਡਰ ਤੇ ਸਰਦਾਰ ਨੂੰ ਮਿਲ ਕੇ ਆ ਬਾਈ ਅਮਨਦੀਪ ਨੇ ਐਨ ਵਧੀਆ ਆਪਾਂ ਨੂੰ ਘੁਮਾਤਾ ਬਾਰਡਰ ਏਰੀਆ। ਅੱਛਾ, ਸੌਂਫ ਆਪਣੇ ਆਪ ਹੋ ਜਾਂਦੀ ਆ ਬਾਈ ਇਹ।
ਇਹ ਆਪਣਾ ਰੋਡ ਦੇ ਕੰਢੇ।
ਬੀਜ ਸਿੱਟੇ ਵੇ ਹੋਣੇ ਵਾਲੇ ਪਹਿਲਾਂ ਕਿਸੇ ਨੇ ਬੀਜੀ ਬੂਜੀ ਹੋਣੀ ਆ ਕਈ ਆ, ਇੱਕ ਬਹੁਤ ਲੱਗੀ ਵੀ ਆ।
ਨਹੀਂ ਭਾਜੀ, ਇਹ ਆਪਾਂ ਬਹੁਤ ਦੇਰ ਤੋਂ ਵੇਖਦੇ, ਇੱਕ ਤੇ ਚੰਡੀਗੜ੍ਹ
ਲਓ ਜੀ ਬਾਈ, ਬਾਰਡਰ ਤੋਂ ਬਾਹਰ ਸਿੱਧਾ ਆ ਗਏ ਤੇ ਆਪਣੇ ਡੇਰੇ ਤੇ। ਮੀਂਹ ਕੱਲ ਬੜੀ ਮੀਂਹ ਨੇ ਘੀਸੀ ਕਰਾਤੀ। ਆਹ ਦੇਖ ਲਓ ਤੁਹਾਡੇ ਸਾਹਮਣੇ ਕਿੱਡੇ ਕਿੱਡੇ ਹਨਾ ਖੱਡੇ ਜਿਹੜੇ ਭਰ ਗਏ ਪਾਣੀ ਗੱਲ। ਬੜਾ ਮੀਂਹ ਪਿਆ ਕੱਲ। ਮੈਂ ਕਹਿੰਦਾ ਮੀਂਹ ਨੇ ਤਾਂ ਜਮਾਂ ਹੀ ਕੰਮ ਖਰਾਬ ਕਰਤਾ, ਚੰਗਾ ਭਲਾ ਕੰਮ ਚੱਲਦਾ ਨਹੀਂ ਆ। ਪਰਸੋਂ ਜੇ ਨਾ ਮੀਂਹ ਪੈਂਦਾ ਨਾ, ਇੱਥੇ ਤੇ ਮਸ਼ੀਨ ਕੱਢੀ ਦੀ ਰਾਤ ਨੂੰ। ਜੇ ਨਾ ਮੀਂਹ ਪੈਂਦਾ ਤਾਂ ਇੱਥੇ ਤੇ ਮਸ਼ੀਨ ਆ ਸਾਰੇ ਏਰੀਆ ਉਹ ਸਕੂਲ ਤੱਕ ਸਾਫ਼ ਕਰਨਾ ਤਾਂ। ਹੁਣ ਅੱਜ ਇਸ ਏਰੀਏ ਦੇ ਵਿੱਚ ਵੜਨਾ ਮੈਂ। ਮੀਂਹ ਨੇ ਬਾਈ ਸਾਰੀਆਂ ਮਸ਼ੀਨਾਂ ਹਨਾ ਖੜੀਆਂ ਕਰਕੇ ਰੱਖਤੀਆਂ। ਬਾਕੀ ਜੰਮੂ ਨੇ ਆਪਣੀ ਜੰਨਤ ਦਿਖਾਤੀ ਹੈ ਨਾ ਪੰਜਾਬੀਆਂ ਨੂੰ ਵੀ ਪੰਜਾਬ ਦੇ ਵਿੱਚ ਕੰਬਾਈਨਾਂ ਆਈਆਂ, ਮਸ਼ੀਨ ਬੜੀ ਆਈ ਜਾਂਦੀ ਹੈ ਹਜੇ ਵੀ। ਬਾਕੀ ਚਲੋ ਜਿਹੜਾ ਜਿਹਦੇ ਕਰਮਾਂ 'ਚ ਆ ਉਹ ਤਾਂ ਹਨਾ ਉਹਨੇ ਲੈ ਜਾਣਾ। ਉਹ ਦੇਖੋ ਸਾਰਾ ਏਰੀਆ ਹਜੇ ਖੜਾ ਹੈ ਬਾਈ ਆਹ। ਇਹ 'ਚ ਫੇਰਨੀ ਅੱਜ ਮਸ਼ੀਨ ਜੇ ਚੱਲ ਗਈ ਤਾਂ। ਵੈਸੇ ਮੀਂਹ ਜ਼ਿਆਦਾ ਪਿਆ, ਲੱਗਦਾ ਨਹੀਂ ਵੀ ਚੱਲੂਗੀ। ਜੇ ਹੋਈ ਕਿਰਪਾ ਮਹਾਰਾਜ ਦੀ ਤਾਂ ਜ਼ਰੂਰ ਕੋਸ਼ਿਸ਼ ਕਰਾਂਗੇ। ਬਾਕੀ ਇੱਧਰ ਪਿੰਡ ਆ ਜਿੱਥੇ ਅਸੀਂ ਵੱਸਦੇ ਆ ਹਨਾ। ਉਹਦੇ ਬਾਅਦ ਭਜਨ ਬਾਈ ਉਹਨੀ ਲੱਗੇ ਹੋਏ ਆ ਗਰੀਸ ਪਾਣੀ ਕਰਨਾ ਮਸ਼ੀਨ ਨੂੰ। ਓ ਭਜਨ, ਭਜਨ ਬਾਈ ਓਏ, ਅੱਕੇ ਨੂੰ ਗਰੀਸ ਪਾਣੀ, ਫਿਰ ਦੇਖਦੇ ਆ ਖੇਤ ਘੁੰਮ ਫਿਰ ਕੇ ਆਉਂਦੇ ਆ ਕਿਤੇ। ਬਾਕੀ ਆਹ ਮਕਾਨ ਮਿਲਿਆ ਬਾਈ ਰਹਿਣੇ ਸਾਨੂੰ, ਉਹ ਕਮਰੇ ਸਾਡੇ ਡੇਰੇ ਆ, ਵਧੀਆ ਰਹਿਣੇ ਰਹਿਣੇ ਵਧੀਆ ਹਨਾ। ਮਿਲ ਗਿਆ ਅੱਡਾ ਗੱਡਾ, ਮਸ਼ੀਨ ਉਹਦੇ ਕੋਲੇ ਆ ਜਾਂਦੀ ਹੈ ਖੇਤ 'ਚ ਨੂੰ ਉਤਰ ਕੇ। ਬਾਕੀ ਬਾਰਡਰ ਵਾਲਾ ਏਰੀਆ ਘੁੰਮ ਕੇ ਬਈ ਬੜਾ ਵਧੀਆ ਲੱਗਿਆ ਹਨਾ। ਬਾਰਡਰ ਤੇ ਵੱਸਦੇ ਪਿੰਡਾਂ ਦਾ ਮੈਂ ਕਹਿੰਦਾ ਪੁੱਛਿਆ ਯਾਰ ਹਾਲ ਚਾਲ ਤਾਂ ਨਜ਼ਾਰਾ ਹੀ ਆ, ਆਨੰਦ ਆ ਗਿਆ। ਆਪਾਂ ਬਾਈ ਘਰੇ ਬੈਠੇ ਆ ਨਾ, ਪਤਾ ਲੱਗਦਾ ਨਹੀਂ ਉਹ ਸਾਡੇ ਤੋਂ ਬਾਰਡਰ ਦੂਰ ਆ ਹਨਾ, ਦੋ ਤੋਂ ਤਿੰਨ ਤਿੰਨ ਸੌ ਕਿਲੋਮੀਟਰ ਦੂਰ ਬੈਠੇ ਆਂ ਬਾਰਡਰ ਦੇ। ਸਾਨੂੰ ਤਾਂ ਉਹ ਚੀਜ਼ਾਂ ਦਾ ਪਤਾ ਹੀ ਨਹੀਂ ਲੱਗਦਾ ਉੱਥੇ ਜਿਹੜੀ ਚੀਜ਼ਾਂ ਸੁਣਨ ਨੂੰ ਮਿਲਦੀਆਂ, ਦੇਖਣ ਨੂੰ ਮਿਲਦੀਆਂ ਹੈ। ਬਹੁਤ ਫੌਜੀਆਂ ਦੀ ਜਿਹੜੀ ਆਰਮੀ ਡਿਊਟੀ ਆ ਬਾਈ, ਮੈਂ ਕਹਿੰਦਾ ਬਹੁਤ ਸਖਤ ਆ ਬਾਈ। ਬਾਰਡਰ ਤੇ ਚੌਵੀ ਘੰਟੇ ਤੈਨਾਤ ਖੜੇ ਆ। ਹੁਣ ਚਾਹੇ ਉਰੇ ਵੀ ਪੈਂਦੇ ਆ, ਚਾਹੇ ਪਿੰਡ ਵੀ ਪੈਂਦੇ ਆ, ਵੀ ਉਹਨਾਂ ਦੀ ਬਦੌਲਤ ਤੇ ਪੈਂਦੇ ਆ ਬਾਈ, ਡਟੇ ਖੜੇ ਆ। ਸਲੂਟ ਆ ਮੇਰਾ ਫੌਜੀਆਂ ਨੂੰ। ਬਾਕੀ ਬਾਈ ਫੌਜੀ ਵੀਰ ਆਪਣਾ ਗੁਰਦਾਸਪੁਰ ਤੋਂ ਮਿਲਿਆ, ਉਹਨੇ ਚਾਹ ਚੂ ਪਿਲਾਈ ਯਾਰ, ਪਕੌੜੇ ਪਕੂੜੇ ਖਿਲਾਏ ਫੌਜ ਵਾਲੇ ਆਰਮੀ ਵਾਲੇ ਬਣਾ ਉੱਥੇ ਕੰਟੀਨ 'ਚ ਬੜੀ ਉਹਨੇ ਸੇਵਾ ਕਰੀ, ਬਹੁਤ ਧੰਨਵਾਦ ਉਹ ਬਾਈ ਦਾ ਵੀ ਆਪਣੇ ਸਗੋਂ ਉੱਥੇ ਦਾ ਗੁਰਦਾਸਪੁਰ ਤੋਂ ਬਾਈ ਉਹ। ਬਾਕੀ ਹੋਰ ਵੀ ਸੱਜਣ ਮਿੱਤਰ ਜਿਹੜੇ ਇੱਧਰ ਆਈ ਜਾਂਦੇ ਆ ਵੀਡੀਓ ਦੇਖਣ ਵਾਲੇ, ਕੱਲ੍ਹ ਉਰੇ ਆਏ ਹੋਏ ਤੇ ਬਾਈ ਉਹਨਾਂ ਕਰਕੇ ਸੌਰੀ, ਮੈਂ ਮਾੜੀ ਜਿਹੀ ਨਾ ਥੋੜ੍ਹਾ ਜਿਹਾ ਚੱਲ ਗਿਆ ਸ਼ਹਿਰ ਬਾਈ ਨਾਲ ਅਮਨਦੀਪ ਗੱਲ ਹੋਰ ਇਹਦੇ ਪਿੱਛੇ ਤੇ ਆ ਕੇ ਮੁੜ ਗਏ, ਉਹਦੇ ਕਰਕੇ ਸਵਾਦ ਨਹੀਂ ਆਇਆ ਹੈਗਾ ਕੰਮ ਦਾ ਹਨਾ। ਮੈਨੂੰ ਬੜਾ ਦੁੱਖ ਲੱਗਿਆ ਯਾਰ ਵੀ ਚੱਲ ਗਏ। ਚਲੋ ਆ ਹੁਣ ਉਰੀ ਆ ਬਾਈ, ਹੁਣ ਆਪਾਂ ਕਿਤੇ ਨਹੀਂ ਜਾਣਾ, ਕੰਮ ਚੱਲ ਪਏ ਬਸ, ਕੰਮ ਚੱਲੇ ਤੇ ਫਿਰ ਕੰਬਾਈਨ ਕੋਲੇ ਆ। ਜਾਂ ਨਾ ਬੰਦਾ ਕੰਮ ਖੜਦਾ ਫੇਰ ਹਨਾ, ਉਹ ਵੀ ਉਹਨੂੰ ਵੀ ਐ ਮੇਰੇ ਮਹਿਮਾਨ ਆਏ ਹੋਏ ਆ, ਕਹਿੰਦਾ ਮੈਂ ਤੁਸੀਂ ਇੱਧਰ ਉੱਧਰ ਘੁਮਾਉਂਦਾ ਫਿਰੀ ਜਾਂਦਾ। ਮੈਂ ਕਿਹਾ ਚੱਲ ਕੰਮ ਚੱਲ ਜਾਵੇ ਫੇਰ ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਫੇਰ ਮਸ਼ੀਨ ਦੇ ਲਾਗੇ ਹੀ ਆ।
ਬਾਕੀ ਕਈ ਵੀਰ ਹਨਾ ਪੁੱਛਦੇ ਤੇ ਸਾਰੀ ਇਨ- ਇਨ- ਆਪਣੇ ਕਿਆ ਕਹਿੰਦੇ ਸਾਰਾ ਜਾਣਕਾਰੀ ਦਊਂਗਾ ਵੀਰੇ। ਅਜੇ ਤੁਸੀਂ ਖੜੋ ਮੜੀ ਮਸ਼ੀਨ ਚੱਲਣ ਤੋਂ, ਮਸ਼ੀਨ ਚੱਲੇ ਤੇ ਹਨਾ ਵੀਡੀਓ ਬਣਾਉਣ ਨੂੰ ਦਿਲ ਜਾ ਕਰਦਾ ਉਹ ਤਾਂ ਮੈਂ ਪੁੱਛੋ ਨਾ ਤੁਸੀਂ ਕੁਛ, ਵੀਡੀਓ ਕੈਮਰੇ ਕਿ ਨਹੀਂ ਦੇਖਣ ਨੂੰ ਦਿਲ ਨਹੀਂ ਕਰਦਾ। ਵੀ ਜਿੱਦਣ ਮਸ਼ੀਨ ਚੱਲ ਪਈ ਫੇਰ ਮੈਂ ਦੜਾ ਦੜ ਸਿੱਟਿਆ ਕਰਨੇ ਤੁਹਾਡੇ ਕੋਲ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।